ਸ਼੍ਰੀ ਧੰਨਾ ਭਗਤ ਗਊਸ਼ਾਲਾ ਓਭਿਆਂ ਦੇ ਵਿੱਚ ਚੱਲ ਰਹੇ ਸਪਤਾਹ ਯੱਗ ਦੇ ਵਿੱਚ ਪਹੁੰਚਣ ਤੇ ਸ਼੍ਰੀ ਧੰਨਾ ਭਗਤ ਗਊਸ਼ਾਲਾ ਕਮੇਟੀ ਓਭਿਆਂ ਦੇ ਵੱਲੋਂ ਗਊ ਸੇਵਾ ਸੁਸਾਇਟੀ ਪਾਤੜਾਂ ਦਾ ਵਿਸ਼ੇਸ਼ ਧੰਨਵਾਦ ਕੀਤਾ ਗਿਆ। ਪ੍ਰਬੰਧਕਾਂ ਵੱਲੋਂ ਕਿਹਾ ਗਿਆ ਕਿ ਗਊਸ਼ਾਲਾ ਓਭਿਆਂ ਦੇ ਵਿੱਚ ਕਮਾਈ ਦਾ ਕੋਈ ਸਾਧਨ ਨਹੀਂ ਹੈ। ਇਸ ਗਊਸ਼ਾਲਾ ਨੂੰ ਗਰੀਬ ਗਊਆਂ ਨੂੰ ਸਹਿਯੋਗ ਦੀ ਬਹੁਤ ਜ਼ਿਆਦਾ ਲੋੜ ਹੈ। ਉਹਨਾਂ ਅਪੀਲ ਕੀਤੀ ਕਿ ਵੱਧ ਤੋਂ ਵੱਧ ਸਹਿਯੋਗ ਇਸ ਗਊਸ਼ਾਲਾ ਨੂੰ ਕੀਤਾ ਜਾਵੇ ਤਾਂ ਜੋ ਇਹਨਾਂ ਗਊਆਂ ਦਾ, ਬੇਸਹਾਰਾ ਗਊਆਂ ਦਾ ਪਾਲਣ ਪੋਸ਼ਣ ਕੀਤਾ ਜਾਵੇ। ਦੇਖਦੇ ਹਾਂ ਇੱਕ ਖਾਸ ਰਿਪੋਰਟ।
ਸ਼੍ਰੀ ਰਾਮ, ਜੈ ਗਊ ਮਾਤਾ ਦੀ। ਅਸੀਂ ਖੜੇ ਹਾਂ ਜੀ ਧੰਨਾ ਭਗਤ ਗਊਸ਼ਾਲਾ ਓਭਿਆਂ ਦੇ ਵਿੱਚ। ਇਹ ਛੋਟੀ ਗਊਸ਼ਾਲਾ ਹੈ, ਪਰ ਸੇਵਾ ਇੱਥੇ ਬਹੁਤ ਵਧੀਆ ਹੋ ਰਹੀ ਹੈ ਗਊਆਂ ਦੀ। ਤੇ ਜੀਵਨ ਜੀ ਨੇ ਸਾਨੂੰ ਅੱਜ ਇੱਥੇ ਬੁਲਾਇਆ ਸੀ, ਗਊ ਸੇਵਾ ਸੁਸਾਇਟੀ ਨੂੰ ਸਪੈਸ਼ਲ ਇਹਨਾਂ ਨੇ ਨਿਮੰਤਰਣ ਦਿੱਤਾ ਕਿ ਤੁਸੀਂ ਇੱਥੇ ਆਓ। ਅੱਜ ਅਸੀਂ ਇੱਥੇ ਪਹੁੰਚੇ ਹਾਂ ਤੇ ਪੁੱਛਦੇ ਹਾਂ ਜੀਵਨ ਜੀ ਨੂੰ ਕਿਸ ਤਰ੍ਹਾਂ ਚੱਲ ਰਹੀ ਹੈ ਸਿਸਟਮ ਇੱਥੋਂ ਦਾ, ਕੀ ਕਹਿਣਾ ਚਾਹੁੰਦੇ ਨੇ। ਜੈ ਸ਼੍ਰੀ ਰਾਮ ਜੀ।
ਜੈ ਗਊ ਮਾਤਾ ਦੀ ਜੀ, ਜੈ ਸ਼੍ਰੀ ਰਾਮ।
ਕੀ ਕਹਿਣਾ ਚਾਹੁੰਦੇ ਜੀ?
ਸਭ ਤੋਂ ਪਹਿਲਾਂ ਧੰਨਾ ਭਗਤ ਗਊਸ਼ਾਲਾ ਓਭਿਆਂ ਵੱਲੋਂ ਮੈਂ ਤੁਹਾਡੀ ਗਊ ਸੇਵਾ ਸੁਸਾਇਟੀ ਪਾਤੜਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਤੁਸੀਂ ਸਾਡੇ ਛੋਟੇ ਜਿਹੇ ਸੱਦੇ ਤੇ, ਨਿੱਕੇ ਜਿਹੇ ਸੁਨੇਹੇ ਤੇ ਉਰੇ ਆ ਕੇ ਪਹੁੰਚੇ, ਸਾਡਾ ਮਾਣ ਵਧਾਇਆ। ਮੈਂ ਬੜੀ ਖੁਸ਼ੀ ਤੇ ਫਖਰ ਮਹਿਸੂਸ ਕਰਦਾ ਕਿ ਗਊ ਸੇਵਕ ਜਦੋਂ ਗਊਸ਼ਾਲਾ ਨਾਲ ਜੁੜ ਜਾਂਦੇ ਨੇ, ਫਿਰ ਮੇਰੇ ਖਿਆਲ 'ਚ ਪਰਮਾਤਮਾ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਕਰਦਾ। ਮੈਂ ਆਪਣੇ ਆਪ ਨੂੰ ਅੱਜ ਬਹੁਤ ਵੱਡਾ ਮਹਿਸੂਸ ਕਰ ਰਿਹਾ। ਮੇਰੀ ਗਊਸ਼ਾਲਾ ਕਮੇਟੀ ਬਹੁਤ ਉੱਚੀ ਮਹਿਸੂਸ ਕਰ ਰਹੀ ਹੈ ਆਪਣੇ ਆਪ ਨੂੰ। ਅੱਜ ਪਹਿਲੀ ਗੱਲ ਸੰਤਾਂ ਨੇ ਚਰਨ ਪਾਏ ਨੇ, ਗਊਸ਼ਾਲਾ ਦੇ ਵਿੱਚ ਸਪਤਾਹ ਚੱਲ ਰਹੀ ਹੈ। ਮੈਂ ਫਿਰ ਦੁਬਾਰਾ ਰਿਪੀਟ ਕਰਦਾ, ਤੁਹਾਡੀ ਗਊ ਸੇਵਾ ਸੁਸਾਇਟੀ ਪਾਤੜਾਂ ਦਾ ਤਹਿ ਦਿਲੋਂ ਗਊਸ਼ਾਲਾ ਓਭਿਆ ਧੰਨਵਾਦ ਕਰਦੀ ਹੈ। ਤੁਸੀਂ ਸਾਨੂੰ ਇੱਕ ਦਿਨ ਦਾ ਲੰਗਰ ਤੇ 2 ਕਿੱਲਿਆਂ ਦਾ ਠੇਕਾ ਹਰੇ ਚਾਰੇ ਵਾਸਤੇ ਲੈਣ ਲਈ ਦਿੱਤਾ ਹੈ। ਅਸੀਂ ਉਹਦਾ ਕਿਸੇ ਵੀ ਸ਼ਬਦਾਂ 'ਚ ਧੰਨਵਾਦ ਨਹੀਂ ਕਰ ਸਕਦੇ। ਬਹੁਤ ਬਹੁਤ ਧੰਨਵਾਦ, ਜੀ ਆਇਆਂ ਨੂੰ, welcome. ਮੈਂ ਪ੍ਰੇਮ ਜੀ ਨੂੰ ਸਪੈਸ਼ਲ ਫਿਰ ਬੇਨਤੀ ਕਰਾਂਗਾ ਵੀ ਇਹ ਗਊਸ਼ਾਲਾ ਤੁਹਾਡੀ ਹੈ। ਗਊਆਂ ਦੀ ਸੇਵਾ ਇਸ ਗਊਸ਼ਾਲਾ ਦੇ ਵਿੱਚ ਦਾਨ ਤੋਂ ਇਲਾਵਾ ਕੋਈ ਵੀ ਕਮਾਈ ਨਹੀਂ ਹੈ, ਕੋਈ ਜ਼ਮੀਨ ਨਹੀਂ ਹੈ। ਸਿਰਫ ਆਪਣੇ ਸਾਰੇ ਸਹਿਯੋਗੀਆਂ ਦਾ ਦਾਨ ਜੋ ਆਉਂਦਾ ਹੈ, ਉਹਦੇ ਸਿਰ ਤੇ ਉਰੇ ਗਊਆਂ ਦਾ ਪਾਲਣ ਪੋਸ਼ਣ ਕੀਤਾ ਜਾ ਰਿਹਾ ਹੈ। ਤੇ ਮੈਂ ਅੱਗੇ ਨੂੰ ਵੀ ਉਮੀਦ ਕਰਦਾ ਗਊ ਸੇਵਾ ਸੁਸਾਇਟੀ ਦੀ ਵੀ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੂਗੀ। ਮੈਂ ਤਹਿ ਦਿਲੋਂ ਧੰਨਵਾਦ ਫੇਰ ਕਰਦਾ। ਧੰਨਵਾਦ।
ਹੁਣ ਅਸੀਂ ਗੱਲ ਕਰਾਂਗੇ ਜੀ ਇੱਥੋਂ ਦੀ ਗਊਸ਼ਾਲਾ ਸੁਸਾਇਟੀ ਦੇ ਕਮੇਟੀ ਦੇ ਜਿਹੜੇ ਪ੍ਰਧਾਨ ਨੇ ਕੁਲਜੀਤ ਜੀ। ਪ੍ਰਧਾਨ ਨਹੀਂ ਕਹਿੰਦਾ ਵੀ ਪ੍ਰਧਾਨ ਕਹਿਣਾ ਸੌਖਾ ਹੈ, ਪਰ ਜ਼ਿੰਮੇਵਾਰੀ ਬਹੁਤ ਵੱਡੀ ਹੋ ਜਾਂਦੀ ਹੈ ਇਸ ਤਰ੍ਹਾਂ ਦੀ ਸੰਸਥਾ ਚਲਾਉਣ ਲਈ, ਕਿਉਂਕਿ ਇੱਥੇ ਪੈਸਾ ਤਾਂ ਹੈ ਨਹੀਂ, ਪੈਸਾ ਇਕੱਠਾ ਕਰਨਾ, ਇਹਨਾਂ ਦੀ ਸੇਵਾ 'ਚ ਲਗਾਉਣਾ ਬਹੁਤ ਵੱਡਾ ਕਾਰਜ ਹੈ, ਇਹਦੇ ਨਾਲ ਜੁੜਨਾ। ਆ ਕੁਲਜੀਤ ਜੀ ਨਾਲ ਗੱਲ ਕਰਾਂਗੇ। ਜੈ ਸ਼੍ਰੀ ਰਾਮ ਜੀ।
ਜੈ ਗਊ ਮਾਤਾ ਦੀ।
ਕਿਵੇਂ ਤੁਸੀਂ ਕਿੰਨਾ ਚਿਰ ਹੋ ਗਿਆ ਜੀ ਗਊਸ਼ਾਲਾ ਕਮੇਟੀ ਦੇ ਨਾਲ ਜੁੜੇ ਨੂੰ ਜੀ?
ਸਾਨੂੰ ਵੀਰ ਜੀ ਸਰਪਾਲੇ 7 ਮਹੀਨੇ ਹੋਏ ਨੇ। ਅਸੀਂ ਨਵੀਂ ਕਮੇਟੀ ਦੁਬਾਰਾ ਪਿੰਡ ਨੇ ਸਾਨੂੰ ਵਧੀਆ ਮਤਲਬ 18 ਜਣਿਆਂ ਨੂੰ ਨਵੀਂ ਚੁਣੀ ਹੈ।
ਕਿਵੇਂ ਮਹਿਸੂਸ ਹੋ ਰਿਹਾ ਜੀ ਜਦੋਂ ਦੇ ਗਊਸ਼ਾਲਾ ਕਮੇਟੀ ਦੇ ਨਾਲ ਜੁੜੇ ਹੋ?
ਸਾਨੂੰ ਬਹੁਤ ਖੁਸ਼ੀ ਹੋਈ ਹੈ ਜੀ। ਸਾਨੂੰ ਗਊ ਮਾਤਾ ਦਾ ਮਤਲਬ ਸੇਵਾ ਕਰਨ ਦਾ ਮੌਕਾ ਦਿੱਤਾ ਪਿੰਡ ਵਾਲਿਆਂ ਨੇ। ਅਸੀਂ ਜੀ ਜੀ ਮਨ ਲਾ ਕੇ ਪੂਰਾ ਗਊ ਮਾਤਾ ਦੀ ਸੇਵਾ ਕਰ ਰਹੇ ਹਾਂ ਜੀ। ਸਾਨੂੰ ਬਹੁਤ ਖੁਸ਼ੀ ਮਹਿਸੂਸ ਹੋਈ ਹੈ।
ਜੈ ਗਊ ਮਾਤਾ ਦੀ ਜੀ।
ਜੈ ਗਊ।
ਸ਼ਰਮਾ ਜੀ ਆਏ ਨੇ, ਇਹਨਾਂ ਨਾਲ ਵੀ ਗੱਲ ਕਰਾਂਗੇ। ਜਿਹੜੀ ਬਰਾਸ ਗਊਸ਼ਾਲਾ ਹੈ, ਉਹਦਾ ਇਹ ਕਾਰਜ ਸੰਭਾਲਦੇ ਨੇ, ਉੱਥੇ ਕੰਮ ਕਰਦੇ ਨੇ, ਉੱਥੇ ਵੀ ਬੜੀ ਸੇਵਾ ਹੋ ਰਹੀ ਹੈ ਗਊਆਂ ਦੀ। ਇਹਨਾਂ ਨਾਲ ਗੱਲ ਕਰਾਂਗੇ ਕਿਸ ਤਰ੍ਹਾਂ ਇੱਥੇ ਪਹੁੰਚੇ ਨੇ ਤੇ ਸੇਵਾ ਕਿਸ ਤਰ੍ਹਾਂ ਲੱਗੀ। ਜੈ ਸ਼੍ਰੀ ਰਾਮ ਜੀ।
ਜੈ ਸ਼੍ਰੀ ਰਾਮ। ਸਭ ਤੋਂ ਪਹਿਲਾਂ ਮੈਂ ਪਿੰਡ ਉੱਭਿਆ ਦਾ ਧੰਨਵਾਦ ਕਰਦਾ, ਜਿਹੜਾ ਕਿ 2 ਮਹੀਨੇ ਪਹਿਲਾਂ ਮੇਰੇ ਕੋਲ ਬਰਾਸ ਗਊਸ਼ਾਲਾ 'ਚ ਪ੍ਰਧਾਨ ਪਲੱਸ ਸਾਰੀ ਟੀਮ ਬਰਾਸ ਗਈ ਕਿ ਸਾਡੀ ਗਊਸ਼ਾਲਾ ਦੇ ਵਿੱਚ ਸਾਨੂੰ ਬਹੁਤ ਔਖਾ ਕੰਮ ਸਾਹਮਣਾ ਹੋ ਰਿਹਾ ਹੈ, ਕਿਰਪਾ ਕਰਕੇ ਤੁਸੀਂ ਸਾਡੇ ਨਾਲ ਜੁੜੋ। ਮੈਂ ਇਹ ਸਾਰੀ ਟੀਮ ਨੂੰ ਲੈ ਕੇ ਸੰਤਾਂ ਕੋਲ ਗਿਆ ਤਾਂ ਸੰਤਾਂ ਜੀ ਨੇ ਬਾਊ ਜੀਵਨ ਜੀ ਨੂੰ ਬੁਲਾਇਆ। ਬਾਊ ਜੀਵਨ ਜੀ ਅਤੇ ਮੇਰੀ ਡਿਊਟੀ ਹੁਣ ਉੱਭਿਆ ਗਊਸ਼ਾਲਾ ਨੂੰ ਕਾਮਯਾਬ ਕਰਨ ਵਾਸਤੇ ਲਾਈ ਹੋਈ ਹੈ। ਜਿਸ ਤਰ੍ਹਾਂ ਵੀ ਮੈਨੂੰ ਉੱਭਿਆ ਗਊਸ਼ਾਲਾ ਕਹੂਗੀ, ਮੈਂ ਉਸੇ ਤਰ੍ਹਾਂ ਹੀ ਤਨੋਂ ਮਨੋਂ ਇਹਨਾਂ ਦੇ ਨਾਲ ਜੁੜਿਆ ਹੋਇਆ। 4-5 ਦਿਨ ਹੋ ਗਏ ਸਪਤਾਹ ਚੱਲਦੀ ਨੂੰ, ਮੈਂ ਉਸੇ ਦਿਨਾਂ ਦਾ ਹੀ ਉੱਭਿਆ ਗਊਸ਼ਾਲਾ 'ਚ ਰਹਿ ਰਿਹਾ ਅਤੇ ਆਪਣੇ ਤਨੋਂ ਮਨੋਂ ਲੋਕਾਂ ਨੂੰ ਪ੍ਰੇਰ ਕੇ, ਭੈਣ ਭਾਈਆਂ ਨੂੰ ਪ੍ਰੇਰ ਕੇ ਗਊਸ਼ਾਲਾ ਦੀ ਸੇਵਾ ਕਰਾ ਰਿਹਾ। ਇਸ ਗਊਸ਼ਾਲਾ ਕੋਲੇ ਕੋਈ ਜ਼ਮੀਨ ਜਾਇਦਾਦ ਨਹੀਂ, ਇਹਦਾ ਦਾਨੀ ਸੱਜਣਾ ਦੇ ਆਸਰੇ ਹੀ ਚੱਲ ਰਹੀ ਹੈ। ਬਾਬਾ ਮੁਨੀ ਜੀ ਦਾ ਇਸ ਗਊਸ਼ਾਲਾ ਤੇ ਬਹੁਤ ਵੱਡਾ ਹੱਥ ਹੈ। ਕਿਰਪਾ ਕਰਕੇ ਇਸ ਤਰ੍ਹਾਂ ਦਾਨੀ ਸੱਜਣ ਗਊ ਮਾਤਾ ਦੀ ਕਿਰਪਾ ਨਾਲ ਦਾਨ ਦਿੰਦੇ ਰਹਿਣ ਅਤੇ ਗਊਆਂ ਦਾ, ਬੇਸਹਾਰਾ ਗਊਆਂ ਦਾ ਪਾਲਣ ਪੋਸ਼ਣ ਹੁੰਦਾ ਰਹੇ। ਬੋਲ ਗਊ ਮਾਤਾ ਕੀ ਜੈ। ਹੁਣ ਮੈਂ ਪਾਤੜਾਂ ਗਊਸ਼ਾਲਾ ਸੁਸਾਇਟੀ ਦਾ, ਜਿਹੜਾ ਕਿ ਮੇਰੇ ਅਤੇ ਬਾਊ ਜੀਵਨ ਦੇ ਇੱਕ ਬੋਲ ਕਹਿਣ ਤੇ ਗਊਸ਼ਾਲਾ 'ਚ ਪਹੁੰਚੇ ਹਨ, ਉਹਨਾਂ ਨੇ ਸਾਡਾ ਹੌਸਲਾ ਇੰਨਾ ਵਧਾ ਦਿੱਤਾ ਕਿ 2 ਕਿੱਲੇ ਜ਼ਮੀਨ ਦਾ ਠੇਕਾ ਅਤੇ ਇੱਕ ਦਿਨ ਦਾ ਲੰਗਰ, ਬਾਕੀ ਸਾਨੂੰ ਇਹ ਵੀ ਆਸਰਾ ਸਹਾਰਾ ਦੇ ਦਿੱਤਾ ਵੀ ਜਦੋਂ ਵੀ ਤੁਹਾਨੂੰ ਲੋੜ ਹੋਊ, ਉਹ ਤੁਹਾਡੇ ਨਾਲ ਤਨੋਂ ਮਨੋਂ ਮੋਢਾ ਲਾ ਕੇ ਖੜੇ। ਗਊ ਮਾਤਾ ਇਹਨਾਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਦੇਵੇ ਅਤੇ ਸਾਡੀ ਇਸੇ ਤਰ੍ਹਾਂ ਬਰਾਸ ਗਊਸ਼ਾਲਾ 'ਚ ਵੀ ਇਹਨਾਂ ਨੇ ਕਾਮਯਾਬ ਕਰੀ, ਹੁਣ ਉੱਭਿਆ ਗਊਸ਼ਾਲਾ ਕਨੀ ਵੀ ਇਹਨਾਂ ਦਾ ਹੱਥ ਹੋ ਗਿਆ। ਇਹਨਾਂ ਦਾਨੀ ਸੱਜਣਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬੋਲ ਗਊ ਮਾਤਾ ਕੀ ਜੈ।
ਬਾਬਾ ਮੁਨੀ ਜੀ ਮਹਾਰਾਜ ਕੀ ਜੈ। ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦਾ, ਜਿਵੇਂ ਜੀਵਨ ਜੀ ਨੇ ਕਿਹਾ ਕਿ ਪਾਤੜਾਂ ਦੀ ਗਊਸ਼ਾਲਾ ਜਿਹੜੀ ਕਿ ਵੱਖਰੀ ਚੀਜ਼ ਪੇਸ਼ ਕਰਦੀ ਹੈ ਤੇ ਸੇਵਾਦਾਰ ਸਵੇਰੇ 3 ਵਜੇ ਪਹੁੰਚਣਾ ਸ਼ੁਰੂ ਹੋ ਜਾਂਦੇ ਨੇ। ਉਹਨਾਂ ਦੇ ਸਹਿਯੋਗ ਨਾਲ ਸਫਾਈ ਵਗੈਰਾ ਦੇ ਕਾਰਜ ਉੱਤੇ ਹੁੰਦੇ ਨੇ। ਜੀਵਨ ਜੀ ਨੇ ਸਾਡੀ ਟੀਮ ਨੂੰ ਵੀ ਕਿਹਾ ਕਿ ਤੁਸੀਂ ਇੱਕ ਦਿਨ ਇੱਥੇ ਲਾਓ, ਅਸੀਂ ਮੁਨੀ ਦੇ ਆਸ਼ੀਰਵਾਦ ਨਾਲ ਕੋਸ਼ਿਸ਼ ਕਰਾਂਗੇ ਕਿ ਅਸੀਂ ਮਹੀਨੇ ਦੇ ਵਿੱਚ ਪ੍ਰਧਾਨ ਜੀ ਖੜੇ ਆਪਣੇ ਪ੍ਰੇਮ ਉਹਨਾਂ ਦੀ ਅਗਵਾਈ ਦੇ ਵਿੱਚ ਅਸੀਂ ਇੱਕ ਦਿਨ ਜ਼ਰੂਰ ਇੱਥੇ ਪਹੁੰਚਾਂਗੇ। ਹਾਂਜੀ, ਇੱਥੇ ਪਹੁੰਚਣ ਦੀ ਕੋਸ਼ਿਸ਼ ਕਰਾਂਗੇ ਤੇ ਕੋਸ਼ਿਸ਼ ਕਰਾਂਗੇ ਜਿੰਨਾ ਵੀ ਸਹਿਯੋਗ ਅਸੀਂ ਕਰ ਸਕੀਏ ਇਹਨਾਂ ਦਾ ਕਰਾਂਗੇ। ਜੈ ਸ਼੍ਰੀ ਰਾਮ ਜੀ, ਜੈ ਗਊ ਮਾਤਾ।